ਕਿ Canada ਦੇ ਵਿੱਚ ਰਹਿੰਦਿਆਂ ਅਨੇਕਾਂ ਤਰ੍ਹਾਂ ਦੇ ਮਾਨ ਸਨਮਾਨ ਪ੍ਰਾਪਤ ਹੋਏ, ਕਿਉਂਕਿ ਬੀਤੇ ਦਿਨੀ ਵਿਸਾਖੀ ਤੇ ਵੀ ਮੈਨੂੰ ਕੈਨੇਡੀਅਨ ਪ੍ਰਾਈਮ ਮਿਨਿਸਟਰ ਵੱਲੋਂ ਜੋ ਉੱਥੇ ਪਾਰਲੀਮੈਂਟ ਦੇ ਵਿੱਚ ਬਹੁਤ ਮਾਨ ਸਨਮਾਨ ਬਖਸ਼ਿਆ ਗਿਆ। ਜੋ ਪੇਪਰ ਆਰਟ ਪਿਛਲੇ ਚੌਵੀ ਸਾਲਾਂ ਤੋਂ ਕਰਦੇ ਆ ਰਹੇ ਹਾਂ, ਵੱਖ-ਵੱਖ ਮੁਲਕਾਂ 'ਚ ਘੁੰਮੇ, ਲੇਕਿਨ ਜੋ ਕਦਰ Canada ਦੀ ਸਰਕਾਰਾਂ ਨੇ ਪਾਈ, ਇਹ ਸ਼ਲਾਘਾਯੋਗ ਹੈ। ਤੇ ਦੁਨੀਆ ਦੇ ਵਿੱਚ ਜਿੰਨੇ ਵੀ ਕਲਾਕਾਰ ਵੱਸਦੇ ਨੇ, ਮੈਂ ਚਾਹੁੰਦਾ ਵੀ ਹਰ ਇੱਕ ਮੁਲਕ ਦੇ ਕਲਾਕਾਰ ਜਿਹੜੇ ਸਾਂਭੇ ਜਾਣ, ਉਹਨਾਂ ਦੀ ਚੰਗੀ ਇੱਜ਼ਤ ਮਾਣ, ਉਹਨਾਂ ਨੂੰ ਬਣਦਾ ਸਨਮਾਨ ਮਿਲਣਾ ਚਾਹੀਦਾ। ਆਉਣ ਵਾਲੇ ਭਵਿੱਖ ਦੇ ਵਿੱਚ ਬੜੀ ਜਲਦੀ ਟੋਰਾਂਟੋ ਦੇ, Canada ਦੇ ਅਲੱਗ-ਅਲੱਗ ਜਿਹੜੇ ਮਿਊਜ਼ੀਅਮ ਨੇ, ਆਰਟ ਵਰਕ ਨੇ ਜਿਹੜੇ, ਉਹ ਆਪਣੇ ਬਣਾ ਕੇ ਸੁਸ਼ੋਭਿਤ ਕੀਤੇ ਜਾਣਗੇ। ਉਹਦੇ ਨਾਲ ਹੀ ਮੈਂ ਜ਼ਿਕਰ ਕਰ ਦੇਵਾਂ ਕਿ ਬੀਤੇ ਦਿਨੀ ਮੈਂ Australia ਦੌਰੇ ਤੇ ਸੀ ਤੇ Australia ਦੌਰੇ ਦੇ ਦੌਰਾਨ ਵੀ ਆਸਟ੍ਰੇਲੀਅਨ ਪਾਰਲੀਮੈਂਟ ਦੇ ਵਿੱਚ ਮੈਨੂੰ ਬੁਲਾ ਕੇ ਦੋ ਵਾਰੀ ਸਨਮਾਨਿਤ ਕੀਤਾ ਗਿਆ। ਕਿ ਜਿਹੜੀਆਂ ਭਾਰਤ ਦੀਆਂ ਸਰਕਾਰਾਂ ਨੇ, ਉਹ ਆਪਣੇ ਲੈਵਲ ਤੇ ਵਧੀਆ ਕਾਰਜ ਕਰ ਰਹੀਆਂ ਹੋਣਗੀਆਂ, ਕਿਤੇ ਨਾ ਕਿਤੇ ਕਲਾਕਾਰ ਨੂੰ ਸਾਂਭਣ ਦੇ ਲਈ ਉਹਨਾਂ ਦਾ ਕੋਈ ਚੰਗਾ ਕੰਟਰੀਬਿਊਸ਼ਨ ਨਜ਼ਰ ਨਹੀਂ ਆਉਂਦਾ। ਅਸੀਂ ਅੱਜ ਵੀ ਆਪਣੇ ਇੱਥੇ Punjab ਨੂੰ ਪਿਆਰ ਕਰਦੇ ਹਾਂ, ਇਸ ਧਰਤੀ ਤੇ ਫੇਰ ਆਏ ਹਾਂ, ਸਾਡਾ ਪਰਿਵਾਰ ਇੱਥੇ ਹੈ, ਸਾਡੀ ਗੁਰੂ ਦੀ ਧਰਤੀ ਇੱਥੇ ਹੈ, ਪਰ ਜੋ ਕਲਾਕਾਰ ਦੀ ਸਾਂਭ ਸੰਭਾਲ ਇੱਥੇ ਇਸ ਮੁਲਕ 'ਚ ਹੋਣੀ ਚਾਹੀਦੀ ਸੀ, ਮਾਫ ਕਰਨਾ, ਨਹੀਂ ਹੋਈ। ਨਾ ਤਾਂ ਵੱਡੇ ਅਦਾਰਿਆਂ ਨੇ ਸਾਂਭਿਆ, ਜਿਹੜੀਆਂ ਵੱਡੀਆਂ ਸਾਡੀਆਂ ਸ਼੍ਰੋਮਣੀ ਕਮੇਟੀ, ਆਪਾਂ ਸਿੱਧਾ ਨਾਮ ਵੀ ਲੈ ਸਕਦੇ ਹਾਂ ਕਿ ਨਾ ਤਾਂ ਇਹਨਾਂ ਨੇ ਮੁੱਲ ਪਾਇਆ ਤੇ ਨਾ ਸਾਡੀਆਂ ਸਰਕਾਰਾਂ ਨੇ ਮੁੱਲ ਪਾਇਆ।
ਵਿਦੇਸ਼ਾਂ ਦੀ ਧਰਤੀ ਤੋਂ ਮਾਨ ਸਨਮਾਨ ਮਿਲਣ ਤੋਂ ਬਾਅਦ ਗੁਰਸਿੱਖ ਨੌਜਵਾਨ Gurpreet Singh ਪੇਪਰ ਆਰਟਿਸਟ ਅੱਜ Amritsar ਦੇ ਵਿੱਚ ਪਹੁੰਚੇ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਹੁਣ ਗੋਰੇ ਵੀ ਉਹਨਾਂ ਦੀ ਕਲਾ ਨੂੰ ਬਹੁਤ ਪਸੰਦ ਕਰਦੇ ਨੇ। ਤੇ ਹਾਂ, ਤੁਹਾਨੂੰ ਦੱਸ ਦਈਏ ਕਿ ਪਿਛਲੇ ਸਮੇਂ ਦੌਰਾਨ Gurpreet Singh ਪੇਪਰ ਆਰਟਿਸਟ Australia ਦੀ ਧਰਤੀ ਤੇ ਗਏ ਸੀ ਤੇ ਉਥੋਂ ਮਾਨ ਸਨਮਾਨ ਮਿਲਣ ਤੋਂ ਬਾਅਦ ਹੁਣ ਵਾਪਸ Amritsar ਪਹੁੰਚੇ ਨੇ। ਉਹਨਾਂ ਕਿਹਾ ਕਿ ਪਿਛਲੇ ਚੌਵੀ ਸਾਲ ਤੋਂ ਪੇਪਰ ਆਰਟ ਕਰ ਰਹੇ ਨੇ, ਵੱਖ-ਵੱਖ ਦੇਸ਼ ਦੇ ਵਿੱਚ ਵੀ ਘੁੰਮੇ, ਪਰ ਜੋ ਮਾਣ ਸਤਿਕਾਰ ਅਤੇ ਆਰਟ ਦੀ ਕਦਰ Canada ਵਿੱਚ ਪਾਈ ਗਈ ਹੈ, ਉਹ ਸ਼ਲਾਘਾਯੋਗ ਹੈ। Gurpreet Singh ਨੇ ਦੱਸਿਆ ਕਿ ਉਹਨਾਂ ਨੂੰ Canada ਦੀ ਪਾਰਲੀਮੈਂਟ ਵਿੱਚ ਬੁਲਾ ਕੇ ਸਨਮਾਨਿਤ ਕੀਤਾ ਗਿਆ।
ਮੇਰਾ ਨਾਮ Gurpreet Singh ਪੇਪਰ ਆਰਟਿਸਟ ਹੈ ਤੇ ਮੈਂ ਸ੍ਰੀ Amritsar ਸਾਹਿਬ ਜੀ ਦਾ ਰਹਿਣ ਵਾਲਾ ਹਾਂ।
ਕੀ ਅੱਜ ਪ੍ਰੈਸ ਤੇ ਬੁਲਾਈ ਹੈ, ਕੀ ਹੈ ਸਾਰਾ ਮੇਨ ਮੋਟਿਵ ਕੀ ਰੱਖਿਆ ਗਿਆ ਹੈ?
ਅੱਜ ਤਕਰੀਬਨ ਜਿਸ ਤਰ੍ਹਾਂ ਕਿ ਸਾਰੇ ਮੇਰੇ ਮਿੱਤਰ ਜਾਣਦੇ ਨੇ ਜਾਂ ਸਾਰੇ ਦੇਸ਼ ਦੁਨੀਆ ਦੇ ਲੋਕ ਜਾਣਦੇ ਨੇ ਕਿ Canada ਰਹਿ ਰਹੇ ਹਾਂ ਪਿਛਲੇ ਦੋ ਸਾਲਾਂ ਤੋਂ, ਤੇ ਅੱਜ ਵਾਪਸੀ ਹੋਈ ਹੈ ਦੋ ਸਾਲਾਂ ਬਾਅਦ, ਆਪਣੇ ਘਰ ਦੇ ਵਿੱਚ ਆਏ ਹਾਂ Amritsar ਸਾਹਿਬ, ਤੇ ਬੜੀ ਖੁਸ਼ੀ ਹੋਈ ਇਹ ਦੱਸਦਿਆਂ ਸਾਰੇ ਮੀਡੀਆ ਨੂੰ, ਸਾਰੇ ਦੁਨੀਆ ਨੂੰ ਕਿ Canada ਦੇ ਵਿੱਚ ਰਹਿੰਦਿਆਂ ਅਨੇਕਾਂ ਤਰ੍ਹਾਂ ਦੇ ਮਾਨ ਸਨਮਾਨ ਪ੍ਰਾਪਤ ਹੋਏ, ਕਿਉਂਕਿ ਬੀਤੇ ਦਿਨੀ ਵਿਸਾਖੀ ਤੇ ਵੀ ਮੈਨੂੰ ਕੈਨੇਡੀਅਨ ਪ੍ਰਾਈਮ ਮਿਨਿਸਟਰ ਵੱਲੋਂ ਜੋ ਉੱਥੇ ਪਾਰਲੀਮੈਂਟ ਦੇ ਵਿੱਚ ਬਹੁਤ ਮਾਨ ਸਨਮਾਨ ਬਖਸ਼ਿਆ ਗਿਆ।
Canada ਦੀ ਸਾਰੇ ਮਿਨਿਸਟਰੀ ਵੱਲੋਂ ਬਹੁਤ ਹੀ ਅਦਬ ਸਤਿਕਾਰ ਮਿਲਿਆ, ਕਿਉਂਕਿ ਜੋ ਪੇਪਰ ਆਰਟ ਪਿਛਲੇ ਚੌਵੀ ਸਾਲਾਂ ਤੋਂ ਕਰਦੇ ਆ ਰਹੇ ਹਾਂ, ਵੱਖ-ਵੱਖ ਮੁਲਕਾਂ 'ਚ ਘੁੰਮੇ, ਲੇਕਿਨ ਜੋ ਕਦਰ Canada ਦੀ ਸਰਕਾਰਾਂ ਨੇ ਪਾਈ, ਇਹ ਸ਼ਲਾਘਾਯੋਗ ਹੈ। ਅਤੇ ਦੁਨੀਆ ਦੇ ਵਿੱਚ ਜਿੰਨੇ ਵੀ ਕਲਾਕਾਰ ਵੱਸਦੇ ਨੇ, ਮੈਂ ਚਾਹੁੰਦਾ ਵੀ ਹਰ ਇੱਕ ਮੁਲਕ ਦੇ ਕਲਾਕਾਰ ਜਿਹੜੇ ਸਾਂਭੇ ਜਾਣ, ਉਹਨਾਂ ਦੀ ਚੰਗੀ ਇੱਜ਼ਤ ਮਾਣ, ਉਹਨਾਂ ਨੂੰ ਬਣਦਾ ਸਨਮਾਨ ਮਿਲਣਾ ਚਾਹੀਦਾ। ਅਤੇ ਮੈਂ ਇਸ ਗੱਲ ਦਾ ਦਿਲੋਂ ਧੰਨਵਾਦੀ ਹਾਂ ਕੈਨੇਡੀਅਨ ਸਰਕਾਰ ਦਾ ਕਿ ਉਹਨੇ ਇਸ ਨਿਮਾਣੇ ਆਰਟਿਸਟ ਨੂੰ ਪਾਰਲੀਮੈਂਟ ਦੇ ਵਿੱਚ ਬੁਲਾ ਕੇ ਸਨਮਾਨਿਤ ਕੀਤਾ ਅਤੇ ਆਉਣ ਵਾਲੇ ਭਵਿੱਖ ਦੇ ਵਿੱਚ ਬੜੀ ਜਲਦੀ ਟੋਰਾਂਟੋ ਦੇ, Canada ਦੇ ਅਲੱਗ-ਅਲੱਗ ਜਿਹੜੇ ਮਿਊਜ਼ੀਅਮ ਨੇ, ਆਰਟ ਵਰਕ ਨੇ ਜਿਹੜੇ, ਉਹ ਆਪਣੇ ਬਣਾ ਕੇ ਸੁਸ਼ੋਭਿਤ ਕੀਤੇ ਜਾਣਗੇ। ਉਹਦੇ ਨਾਲ ਹੀ ਮੈਂ ਜ਼ਿਕਰ ਕਰ ਦੇਵਾਂ ਕਿ ਬੀਤੇ ਦਿਨੀ ਮੈਂ Australia ਦੌਰੇ 'ਤੇ ਸੀ ਅਤੇ Australia ਦੌਰੇ ਦੇ ਦੌਰਾਨ ਵੀ ਆਸਟ੍ਰੇਲੀਅਨ ਪਾਰਲੀਮੈਂਟ ਦੇ ਵਿੱਚ ਮੈਨੂੰ ਬੁਲਾ ਕੇ ਦੋ ਵਾਰੀ ਸਨਮਾਨਿਤ ਕੀਤਾ ਗਿਆ। ਉਹਦੇ ਨਾਲ ਨਾਲ ਹੀ ਉਹ ਵੀ ਬਹੁਤ ਜ਼ਿਆਦਾ ਐਕਸਾਈਟਿਡ ਨੇ ਇਸ ਕਲਾ ਨੂੰ ਦੇਖ ਕੇ, ਕਿਉਂਕਿ ਉਹਨਾਂ ਨੇ ਅੱਜ ਤੋਂ ਪਹਿਲਾਂ ਇਸ ਤਰ੍ਹਾਂ ਦੀ ਕਲਾ ਵੇਖੀ ਨਹੀਂ ਸੀ। ਅਤੇ ਉਹ ਗੋਰੇ ਜਦੋਂ ਇਸ ਕਲਾ ਦੀ ਸ਼ਲਾਘਾ ਕਰਦੇ ਤੇ ਮੇਰੇ ਲਈ ਨਹੀਂ, ਪੂਰੇ ਪੰਜਾਬੀਆਂ ਲਈ, ਸਿੱਖਾਂ ਲਈ ਮਾਣ ਵਾਲੀ ਗੱਲ ਹੈ ਕਿ ਇੱਕ ਆਰਟਿਸਟ Punjab ਦੀ ਧਰਤੀ ਤੋਂ, ਗੁਰੂ ਰਾਮਦਾਸ ਦੀ ਧਰਤੀ ਤੋਂ ਜਾਂਦਾ ਅਤੇ ਉਹਨੂੰ ਇੰਨਾ ਅਦਬ ਸਰਕਾਰ ਸਤਿਕਾਰ ਮਿਲਦਾ, ਉਹਦੀ ਚੌਵੀ ਸਾਲਾਂ ਦੀ ਮਿਹਨਤ ਦਾ ਮੁੱਲ ਪੈਂਦਾ ਅਤੇ ਬੜੀ ਮਨ ਨੂੰ ਖੁਸ਼ੀ ਹੁੰਦੀ ਹੈ। ਮੈਂ ਗੁਰੂ ਸਾਹਿਬ ਦਾ ਵੀ ਸ਼ੁਕਰਾਨਾ ਕਰਦਾ ਅਤੇ ਆਪਣੇ ਦੋਸਤਾਂ, ਮਿੱਤਰਾਂ ਦਾ, ਭਰਾਵਾਂ ਦਾ, ਜਿਨ੍ਹਾਂ ਦੇ ਸਹਿਯੋਗ ਦੇ ਸਦਕੇ, ਮੀਡੀਆ ਵਾਲੇ ਵੀਰਾਂ ਦੇ ਸਹਿਯੋਗ ਸਦਕੇ ਅੱਜ ਤਾਈਂ ਮੈਂ ਇੱਥੇ ਪਹੁੰਚਿਆ ਅਤੇ ਬੜੀ ਕਿਰਪਾ ਹੈ ਵਾਹਿਗੁਰੂ ਦੀ।
Punjab ਵਿੱਚ ਕਰੀਬ ਬਾਈ ਸਾਲ ਆਰਟ ਕੀਤਾ, ਪਰ ਸਰਕਾਰ ਵੱਲੋਂ ਕੋਈ ਸਾਰ ਨਹੀਂ ਲਈ ਗਈ। ਦੱਸ ਦਈਏ ਕਿ Gurpreet Singh ਦੇ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਇਹ ਸਭ ਕੁਝ ਆਖਿਆ ਗਿਆ। ਉਹਨਾਂ ਕਿਹਾ ਕਿ ਖੁਸ਼ੀ ਦੀ ਗੱਲ ਇਹ ਹੈ ਕਿ Canada, Australia ਦੇ ਮਿਊਜ਼ੀਅਮ ਦੇ ਵਿੱਚ ਉਹਨਾਂ ਦਾ ਆਰਟ ਵਰਕ ਸੁਸ਼ੋਭਿਤ ਕੀਤਾ ਜਾਵੇਗਾ।
ਕੀ ਕਹਿਣਾ ਚਾਹੋਗੇ, ਜੇ ਬਾਹਰਲੇ ਦੇਸ਼ਾਂ ਦੇ ਵਿੱਚ ਤੁਹਾਡੀ ਇੰਨੀ ਕਲਾ ਦਾ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਇੰਡੀਆ ਗੌਰਮੈਂਟ ਵੱਲੋਂ ਨਹੀਂ ਕੀਤਾ ਜਾ ਰਿਹਾ, ਉਹ ਕੀ ਕਹਿਣਾ ਚਾਹੋਗੇ?
ਦੇਖੋ ਜੀ, ਆਪਣੇ Punjab ਦੇ ਵਿੱਚ ਮੈਂ ਤਕਰੀਬਨ ਬਾਈ ਸਾਲ ਆਰਟ ਵਰਕ ਕੀਤਾ, ਵੱਖ-ਵੱਖ ਸ਼ਹਿਰਾਂ ਦੇ ਵਿੱਚ ਪ੍ਰਦਰਸ਼ਨੀਆਂ ਵੀ ਲਾਈਆਂ ਗਈਆਂ, ਵਰਕਸ਼ਾਪਾਂ ਵੀ ਲਾਈਆਂ ਗਈਆਂ ਅਤੇ ਮੀਡੀਆ ਦੇ ਜ਼ਰੀਏ, ਤੁਹਾਡੇ ਜ਼ਰੀਏ ਵੀ ਬਹੁਤ ਦੁਨੀਆ ਤਾਈਂ ਖਬਰ ਪਹੁੰਚਦੀ ਸੀ। ਲੇਕਿਨ ਇਹ ਕਿਤੇ ਨਾ ਕਿਤੇ ਹੈ ਤਾਂ ਦੁੱਖ ਵਾਲੀ ਗੱਲ, ਕਿਉਂਕਿ ਜਿਹੜਾ ਕਲਾਕਾਰ ਕਲਾ ਨੂੰ ਸਮਰਪਿਤ ਹੈ ਅਤੇ ਸਰਕਾਰਾਂ ਦਾ ਫਰਜ਼ ਬਣਦਾ ਉਸ ਕਲਾਕਾਰ ਦੀ ਸਾਰ ਲਈ ਜਾਵੇ। ਤੁਸੀਂ ਵੀਡੀਓ ਦੇ ਵਿੱਚ ਦੇਖੋਗੇ, ਜਦੋਂ ਮੈਂ Justin Trudeau ਟਰੂਡੋ ਜੀ ਨੂੰ ਮਿਲ ਰਿਹਾ ਅਤੇ ਉਹਨਾਂ ਦੇ ਚਿਹਰੇ ਦੇ ਫੇਸ ਐਕਸਪ੍ਰੈਸ਼ਨ ਤੁਸੀਂ ਦੇਖਿਓ, ਕਿੰਨਾ ਉਹ ਇਸ ਚੀਜ਼ ਤੋਂ ਇੰਪ੍ਰੈਸ ਹੋਏ ਨੇ, ਕਿੰਨੀ ਕਦਰ ਕਰ ਰਹੇ ਨੇ ਕਿਸੇ ਕਲਾਕਾਰ ਦੀ। ਈਵਨ ਹੋਰ ਵੀ Australia ਦੇ ਮਿਨਿਸਟਰ ਹੈ ਜਾਂ ਜਿਹੜੇ Canada ਦੇ ਸਾਡੇ ਇਮੀਗ੍ਰੇਸ਼ਨ ਮਿਨਿਸਟਰ ਹੈਗੇ ਆ ਮਾਰਕ ਮਿਲਰ ਜੀ, ਉਹ ਤਾਂ ਇੰਨੇ ਹੈਰਾਨ ਹੋਏ ਅਤੇ ਜਦੋਂ ਉਹਨਾਂ ਨੂੰ ਮੈਂ ਦੱਸਿਆ ਮੈਂ ਦੁਨੀਆ ਦੀ ਸਭ ਤੋਂ ਛੋਟੀ ਇੱਕ ਇੰਚ ਦੀ ਦਸਤਾਰ ਬਣਾਈ ਹੈ, ਅਤੇ ਉਹ ਹੈਰਾਨ ਹੋ ਗਏ ਵੀ ਇੱਕ ਇੰਚ ਦੀ ਦਸਤਾਰ ਮੈਂ ਵੇਖਣਾ ਚਾਹੂੰਗਾ, ਕਹਿੰਦਾ ਹੁਣੇ ਵੀ ਸਿੱਖਾਂ ਦੇ ਵਿੱਚ ਇੰਨੀ ਕਲਾ ਹੈਗੀ ਹੈ। ਜਦੋਂ ਮੈਂ ਉਹਨਾਂ ਨੂੰ ਦੱਸਿਆ ਕਿ ਦੁਨੀਆ ਦੇ ਸੱਤਾਂ ਅਜੂਬਿਆਂ ਦੇ ਮੈਂ ਮਾਡਲ ਬਣਾਏ ਹੈ, ਸ੍ਰੀ ਦਰਬਾਰ ਸਾਹਿਬ ਜੀ ਦਾ ਮਾਡਲ ਬਣਾਇਆ, ਅਤੇ ਉਹ ਜਾਣਦੇ ਨੇ ਦਰਬਾਰ ਸਾਹਿਬ ਬਾਰੇ। ਅਤੇ ਹੁਣ ਮੈਨੂੰ ਬੜੀ ਖੁਸ਼ੀ ਉਦੋਂ ਹੋਏਗੀ ਕਿ ਬੜੀ ਜਲਦੀ ਅਸੀਂ ਕੈਨੇਡੀਅਨ ਜਿਹੜੇ ਗੋਰਿਆਂ ਦੇ ਜਿਹੜੇ ਮਿਊਜ਼ੀਅਮ ਹੈ, ਉੱਥੇ ਵੀ ਆਪਣਾ ਆਰਟ ਵਰਕ ਜਿਹੜਾ ਸੁਸ਼ੋਭਿਤ ਕਰਾਂਗੇ। ਉਹਦੇ ਨਾਲ ਨਾਲ Australia ਦੇ ਵਿੱਚ ਵੀ ਬੜੀ ਜਲਦੀ ਸੁਸ਼ੋਭਿਤ ਕੀਤੇ ਜਾਣਗੇ। ਅਤੇ ਜਿਹੜਾ ਤੁਹਾਡਾ ਸਵਾਲ ਸੀ, ਮੈਂ ਉਹਨੂੰ ਥੋੜ੍ਹਾ ਹੋਰ ਲੰਮਾ ਕਰਾਂ ਕਿ ਜਿਹੜੀਆਂ ਭਾਰਤ ਦੀਆਂ ਸਰਕਾਰਾਂ ਨੇ ਉਹ ਆਪਣੇ ਲੈਵਲ 'ਤੇ ਵਧੀਆ ਕਾਰਜ ਕਰ ਰਹੀਆਂ ਹੋਣਗੀਆਂ, ਕਿਤੇ ਨਾ ਕਿਤੇ ਕਲਾਕਾਰ ਨੂੰ ਸਾਂਭਣ ਦੇ ਲਈ ਉਹਨਾਂ ਦਾ ਕੋਈ ਚੰਗਾ ਕੰਟਰੀਬਿਊਸ਼ਨ ਨਜ਼ਰ ਨਹੀਂ ਆਉਂਦਾ। ਹੋ ਸਕਦਾ ਸਾਡੇ ਵਰਗੇ ਕਲਾਕਾਰਾਂ ਦੀ ਚੰਗੀ ਕਦਰ ਇਹਨਾਂ ਨੇ ਸਰਕਾਰਾਂ ਨੇ ਪਾਈ ਹੁੰਦੀ ਤੇ ਅੱਜ ਸਾਡੇ ਵਰਗੇ ਕਲਾਕਾਰਾਂ ਨੂੰ ਬਾਹਰ ਮੁਲਕਾਂ ਵੱਲ ਮੂੰਹ ਕਰਨ ਦੀ ਲੋੜ ਨਾ ਪੈਂਦੀ। ਅਸੀਂ ਅੱਜ ਵੀ ਆਪਣੇ ਇੱਥੇ Punjab ਨੂੰ ਪਿਆਰ ਕਰਦੇ ਹਾਂ, ਇਸ ਧਰਤੀ ਤੇ ਫੇਰ ਆਏ ਹਾਂ, ਸਾਡਾ ਪਰਿਵਾਰ ਇੱਥੇ ਹੈ, ਸਾਡੇ ਗੁਰੂ ਦੀ ਧਰਤੀ ਇੱਥੇ ਹੈ, ਪਰ ਜੋ ਕਲਾਕਾਰ ਦੀ ਸਾਂਭ ਸੰਭਾਲ ਇੱਥੇ ਇਸ ਮੁਲਕ 'ਚ ਹੋਣੀ ਚਾਹੀਦੀ ਸੀ, ਮਾਫ ਕਰਨਾ, ਨਹੀਂ ਹੋਈ।
ਜੇ ਗੱਲ ਕੀ
ਤੁਸੀਂ Justin Trudeau ਨੂੰ ਮਿਲੇ, ਕੀ ਗੱਲਬਾਤ ਹੋਈ ਤੁਹਾਡੀ ਉਹਨਾਂ ਨਾਲ?
Justin Trudeau ਨੂੰ ਜਦੋਂ ਮੈਂ ਪਹਿਲੀ ਵਾਰੀ ਮਿਲਿਆ ਤੇ ਪਹਿਲਾਂ ਤਾਂ ਉਹ ਬਹੁਤ ਖੁਸ਼ ਹੋਏ, ਤੇ ਉਹਦੇ ਨਾਲ ਹੀ ਜਦੋਂ ਮੈਂ ਉਹਨਾਂ ਨੂੰ ਇੰਨਾ ਹੀ ਗੱਲ ਦੱਸੀ ਕਿ ਮੈਂ ਸ੍ਰੀ Amritsar ਸਾਹਿਬ ਤੋਂ ਆਇਆ ਹਾਂ, ਤੇ ਨਾਲ ਹੀ ਉਹ ਕਹਿੰਦੇ ਹਾਂਜੀ ਹਾਂਜੀ, ਉੱਥੇ ਜਿਹੜਾ ਤੁਹਾਡਾ ਦਰਬਾਰ ਸਾਹਿਬ ਹੈਗਾ, ਉਹ ਪੰਜਾਬੀ 'ਚ ਬੋਲੇ ਕਿ ਦਰਬਾਰ ਸਾਹਿਬ? ਮੈਂ ਕਿਹਾ ਹਾਂਜੀ ਹਾਂਜੀ, ਅਸੀਂ ਉਸ ਧਰਤੀ ਤੋਂ ਆਏ ਹਾਂ ਜਿੱਥੋਂ ਦਰਬਾਰ ਸਾਹਿਬ ਹੈ। ਤੇ ਉਹਨਾਂ ਨੇ ਇਹ ਵੀ ਭਰੋਸਾ ਜਤਾਇਆ ਕਿ ਤੁਸੀਂ ਆਰਟਿਸਟ ਹੋ, ਅਸੀਂ ਚਾਹੁੰਦੇ ਹਾਂ ਕਿ ਤੁਹਾਡੀ ਕਲਾ ਜਿਹੜੀ ਹੈਗੀ ਹੈ ਸਾਡੇ ਇੱਥੇ ਅਜਾਇਬ ਘਰਾਂ ਦਾ ਸ਼ਿੰਗਾਰ ਬਣੇ।
ਜੋ ਤੁਸੀਂ ਗੱਲ ਕੀਤੀ ਜਾਵੇ ਜੇ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਛੱਡ ਕੇ ਮੁੱਖ ਮੰਤਰੀ ਨੂੰ ਮਿਲਣਾ ਬੜੀ ਮੁਸ਼ਕਲ ਹੈ, ਖਾਸ ਕਰਕੇ ਐਮ ਐਲ ਏ ਨੂੰ, ਤੇ ਦੇ ਵਿਦੇਸ਼ਾਂ ਦੇ ਪ੍ਰਧਾਨ ਮੰਤਰੀ ਨੂੰ ਤੁਸੀਂ ਮਿਲ ਕੇ ਆਏ, ਕਿਸ ਤਰ੍ਹਾਂ ਦਾ ਮਨ ਲੱਗਾ?
ਦੇਖੋ ਜੀ, ਮੇਰੇ ਵਾਸਤੇ ਤਾਂ ਇਹ ਸੁਪਨੇ ਵਾਲੀ ਗੱਲ ਸੀ ਬਿਲਕੁਲ ਕਿ ਕੈਨੇਡੀਅਨ ਪਾਰਲੀਮੈਂਟ ਦੇ ਵਿੱਚ ਇੱਕ ਇਨਵੀਟੇਸ਼ਨ ਆ ਰਿਹਾ ਕਿ ਤੁਸੀਂ ਇੱਥੋਂ ਦੇ ਈਵੈਂਟ ਤੇ ਅਟੈਂਡ ਕਰੋਗੇ, ਤੇ ਜਿੰਨੀ ਵੀ ਮਿਨਿਸਟਰੀ ਕੈਨੇਡੀਅਨ, ਤਕਰੀਬਨ ਵੀਹ ਪੱਚੀ ਦੇ ਕਰੀਬ ਮੈਂਬਰ ਆਫ ਪਾਰਲੀਮੈਂਟ, ਜਿੰਨੇ ਵੀ ਇੱਥੋਂ ਦੇ ਕੈਬਨਿਟ ਮਿਨਿਸਟਰ, ਫੈਮਿਲੀ ਮਿਨਿਸਟਰ, ਉੱਥੋਂ ਦੇ ਡਿਫੈਂਸ ਮਿਨਿਸਟਰ ਹਰਜੀਤ ਸਿੰਘ ਸੱਜਣ ਜੀ, ਰੂਬੀ ਸਹੋਤਾ, ਕਮਲ ਖੈਰਾ ਜੀ ਜਾਂ ਹੋਰ ਜਿੰਨੇ ਨਾਮੀ ਜਿਹੜੇ ਐਮ ਪੀ ਨੇ ਜਾਂ ਸਾਰੇ ਮਿਨਿਸਟਰ ਨੂੰ ਜਦੋਂ ਮੈਂ ਮਿਲਿਆ ਤੇ ਉਹਨਾਂ ਨੇ ਕਲਾ ਦੀ ਇੰਨੀ ਦਿਲੋਂ ਸ਼ਲਾਘਾ ਕੀਤੀ ਤੇ ਮੇਰੇ ਵਾਸਤੇ ਬੜੀ ਮਾਣ ਵਾਲੀ ਗੱਲ ਸੀਗੀ। ਤੇ ਨਾਲ ਮੈਂ ਦਿਲੋਂ ਗੁਰੂ ਸਾਹਿਬ ਦਾ ਵੀ ਸ਼ੁਕਰਾਨਾ ਕਰਦਾ ਕਿ ਮੇਰੇ ਵਰਗੇ ਕਲਾਕਾਰ ਜਿਹੜੇ ਇੱਥੇ Punjab ਦੇ ਵਿੱਚ ਇੰਨੇ ਸਾਲ ਕਲਾ ਕੀਤੀ, ਨਾ ਤਾਂ ਵੱਡੇ ਅਦਾਰਿਆਂ ਨੇ ਸਾਂਭਿਆ, ਜਿਹੜੀਆਂ ਵੱਡੀਆਂ ਸਾਡੀਆਂ ਸ਼੍ਰੋਮਣੀ ਕਮੇਟੀ ਆਪਾਂ ਸਿੱਧਾ ਨਾਮ ਵੀ ਲੈ ਸਕਦੇ ਹਾਂ ਕਿ ਨਾ ਤਾਂ ਇਹਨਾਂ ਨੇ ਮੁੱਲ ਪਾਇਆ ਤੇ ਨਾ ਸਾਡੀਆਂ ਸਰਕਾਰਾਂ ਨੇ ਮੁੱਲ ਪਾਇਆ। ਤੇ ਗੱਲ ਇਹ ਹੈ, ਇੱਥੋਂ ਦੇ ਤਾਂ ਸ਼ਹਿਰਾਂ ਦੇ ਐਮਪੀਆਂ ਨੂੰ ਵੀ, ਐਮ ਐਲ ਏ ਨੂੰ ਵੀ ਮਿਲਣਾ ਮੁਸ਼ਕਿਲ ਹੈ, ਤੇ ਉਹ ਹੋਰ ਛੱਡੋ ਕੌਂਸਲਰ ਨੂੰ ਵੀ ਤੁਸੀਂ ਮਿਲ ਨਹੀਂ ਸਕਦੇ, ਤੇ ਉੱਥੇ ਖੁਦ ਇਨਵੀਟੇਸ਼ਨ ਆਉਂਦੇ ਹੈ। Australia ਮੈਂ ਗਿਆ ਤਾਂ ਦੋ ਤਿੰਨ ਵਾਰੀ ਉੱਥੇ ਪਾਰਲੀਮੈਂਟ 'ਚ ਉਹਨਾਂ ਨੇ ਬਣਾ ਕੇ ਬਕਾਇਦਾ ਉੱਥੋਂ ਦੇ ਸਪੋਰਟਸ ਮਿਨਿਸਟਰ, ਉੱਥੋਂ ਦੇ ਆਰਟ ਮਿਨਿਸਟਰ, ਉੱਥੋਂ ਦੇ ਮੈਂਬਰ ਆਫ ਪਾਰਲੀਮੈਂਟ ਇੰਨਾ ਐਪਰੀਸ਼ੀਏਟ ਕਰ ਰਹੇ ਹੈ, ਜਿਹੜੀ ਮੇਰੇ ਲਈ ਕਿ ਮਾਣ ਵਾਲੀ ਗੱਲ ਹੈ।
Paper artist Gurpreet Singh Shiromani committee Punjab ਅਤੇ ਕੇਂਦਰ ਸਰਕਾਰ ਦੇ ਨਾਲ ਨਾਰਾਜ਼ਗੀ ਜ਼ਾਹਰ ਕਰਦੇ ਹੋਏ ਵੀ ਦਿਖਾਈ ਦਿੱਤੇ। ਉਹਨਾਂ ਕਿਹਾ ਕਿ ਦੇਸ਼ ਦੀਆਂ ਸਰਕਾਰਾਂ ਕਲਾਕਾਰਾਂ ਨੂੰ ਸਾਂਭਣ ਦੇ ਵਿੱਚ ਨਾਕਾਮ ਸਾਬਿਤ ਹੋਈਆਂ ਨੇ। Amritsar ਤੋਂ ਹਰਜੀਤ ਗਰੇਵਾਲ, punjabi lok channel.